ਨਹੀਂ ਫਿਰਦਾ ਵਾ, ਕਹਿੰਦਾ ਪਰਨਾ ਅਸੀਂ ਚੱਲੇ ਮੋਗੇ ਨੂੰ।
ਹਾਂ।
ਮੋਗੇ ਪਤਾ ਨਹੀਂ ਕੀ ਕਰਨ ਚੱਲੇ ਜੀ, ਫਿਲਮ ਫੁਲਮ ਵੇਖਾਂਗੇ ਕਣੀ ਤਾਂ ਖਾਵਾਂ ਪੀਵਾਂਗੇ ਉੱਥੇ।
ਖਣੀ ਖਣੀ ਹੋਈ ਮੁੜਿਆ ਹੋਣਾ।
ਹਾਂ, ਸਾਡੇ ਮੱਥੇ ਵੀ ਗਲਤ ਗੱਡੀ ਲੱਗ ਗਈ ਦੀ ਬਾਲਾਂ ਦੀ। ਹਾਂ, ਆਹ ਜਗ੍ਹਾ ਬਹੁਤ ਚਿਰ ਦੀ ਬਣੀ ਜਾਂਦੀ, ਪਰ ਸਿਰੇ ਨਹੀਂ ਚੜੀ ਹਜੇ ਤੱਕ ਇਹ ਜਗ੍ਹਾ, ਪਤਾ ਨਹੀਂ ਇਹ ਕੀ ਮੰਗਦੇ ਆ। ਆ ਚਲਾ ਰਿਹਾ ਸਾਡਾ ਬੰਦਾ, ਇੱਕ ਅੱਡਾ ਮਗਰ ਬੈਠਾ, ਬਸ ਇਹਨੂੰ ਹੀ ਬਣਾਉਣੀ ਬਾਈ ਦੀ। ਆ ਗਈ, ਆ ਗਈ, ਮੈਂ ਵੇਖਿਆ ਨਹੀਂ। ਠੀਕ ਆ, ਲਓ ਜੀ ਆ ਗਈ ਬੰਦੇ ਦੀ ਵੀਡੀਓ ਆ ਗਈ ਪਿਛਲੇ ਦੇ ਵੀ ਵਿੱਚ। ਬਸ ਇਹਦੀ ਵੀਡੀਓ ਬਣਾਉਣੀ ਸੀਗੀ ਬਾਈ ਅਸੀਂ। ਹੁਣ ਅਸੀਂ ਫਰੰਟ ਕੈਮਰਾ ਚਾਲੂ ਕਰਨ ਲੱਗੇ। ਲੋਕਾਂ ਨੇ ਮੂੰਗੀਆਂ ਬੀਜੀਆਂ ਪਈਆਂ ਤੇ ਕਣਕਾਂ ਹਜੇ ਖੜੀਆਂ, ਰੱਬ ਵੀ ਉੱਤੋਂ ਹੇਰਾ ਫੇਰੀਆਂ ਕਰੀ ਜਾਂਦਾ ਵਾ। ਠੀਕ ਆ ਨਾ? ਆਹ ਤਿੰਨ ਭਾਈ ਜਾਂਦਾ ਵਾ, ਤਿੰਨ ਜਾਣੇ ਬਹਿਣੇ ਨਹੀਂ ਚਾਹੀਦੇ ਗੇ, ਹੈਲਮਟ ਜ਼ਰੂਰੀ ਆ, ਹੈਲਮਟ ਉਹਨੇ ਲਿਆ ਨਹੀਂ, ਬੈਲਟ ਸਾਡੇ ਲੱਗੀ ਵੀ ਆ। ਬਾਕੀ ਆਹ ਵੇਖ ਲਓ, ਬਸ ਆਹੀ ਟੱਕਰ ਨੇ ਸਾਰੇ ਰੋਡ ਤੇ ਬਾਹਰ ਜਾਣ ਵਾਲੇ, ਪਰ ਹੁਣ ਕੰਮ ਘਟ ਗਿਆ ਇਹਨਾਂ ਦਾ। ਧੰਨ ਹੋਇਆ, ਸ਼ੁਕਰ ਹੋਇਆ ਕਾਲਜ ਹੁਣ ਭਰਨ ਲੱਗੇ ਆ, ਸੀਟਾਂ ਨਹੀਂ ਮਿਲਦੀਆਂ।
ਫੁੱਲ ਫੁੱਲ ਹੋ ਗਏ ਫੁੱਲ ਹੁਣ।
ਫੁੱਲ ਹੋ ਗਏ ਮੈਡੀਕਲ ਵੀ ਕਹਿੰਦੇ ਫਿਰ ਫੁੱਲ ਹੋਏ ਆ ਕਾਲਜ ਸਾਰੇ, ਹੁਣ ਫੁੱਲ ਹੋਏ ਆ।
ਹਾਂ ਹਾਂ, ਕੋਈ ਨਾ ਜੀ ਐਨ ਐਮ ਦੀ ਮਿਲੇ ਨਾ ਬੀ ਐਸ ਨਰਸਿੰਗ, ਸਾਰੀਆਂ ਫੁੱਲ ਆ।
ਹੁਣ ਬੀਐਡ ਵਾਲੇ, ਬੀਏ ਵਾਲੇ ਕਾਲਜ।
ਹਾਂ, ਆਟੋ ਡੀਕੇ ਵਾਲਾ ਫੁੱਲ ਆ।
ਅੱਗੇ ਤਾਂ ਯਾਰ ਜਵਾਕ ਹੀ ਨਹੀਂ ਆਉਂਦੇ ਸੀਗੇ,
ਫੁੱਲ ਫਿਰਦੇ ਫੁੱਲ।
ਜਵਾਕ ਤਾਂ ਹੁਣ ਬਾਰਾਂ ਕਰਦੇ ਸੀ, ਜਵਾਕ ਨੇ ਬਾਰਾਂ ਕੀਤੀਆਂ, ਘਰੇ ਵੀ ਉਹ ਐਂ ਕਹੀ ਜਾਂਦੇ ਆ ਨਾ, ਇੱਥੇ ਕੁਛ ਨਹੀਂ, ਇੱਥੇ ਕੁਛ ਨਹੀਂ। ਬਾਰਾਂ ਪੜ੍ਹੇ ਜਵਾਕ ਨੇ ਕੀ ਦੇਖ ਲਿਆ ਪੰਜਾਬ 'ਚ ਘੁੰਮ ਕੇ, ਹੋ ਜਾ ਵੀ ਉਹਨੂੰ ਨੌਕਰੀ ਨਹੀਂ ਮਿਲੀ। ਉਹ ਐਵੇਂ ਕਹੀ ਜਾਂਦੇ ਆ, ਹਾਂ ਬਈ ਪੰਜਾਬ 'ਚ ਇੱਧਰ ਨੂੰ ਨਾ ਮੋੜ ਦੇਵੇ ਜੱਟ ਭੂਸਰਿਆ ਪਿਆ।
ਨਹੀਂ ਮੋੜਦਾ, ਨਹੀਂ ਮੋੜਦਾ।
ਤੇ ਉਹ ਐਵੇਂ ਕਹੀ ਜਾਂਦੇ, ਹਾਂਜੀ ਜੀ ਪੰਜਾਬ 'ਚ ਤਾਂ ਕੁਛ ਨਹੀਂ। ਵੀ ਤੁਸੀਂ ਕੋਈ ਨੌਕਰੀ ਲੈਣ ਗਏ ਆ, ਤੁਹਾਨੂੰ ਕਿਸੇ ਨੇ ਮੋੜਿਆ? ਜਿਵੇਂ ਘਰੇ ਮਾਹੌਲ ਆ, ਜਿਹੋ ਜਿਹਾ ਘਰੇ ਮਾਹੌਲ ਆ ਤੇ ਉਹੋ ਜਿਹਾ ਕਰੀ ਜਾਂਦੇ ਆ। ਠੀਕ ਹੈ ਨਾ? ਇੱਧਰ ਨੂੰ ਕਰ ਲਿਆ ਲਓ।
ਅੱਗੇ ਜਦੋਂ ਪਲੱਸ ਟੂ ਵੇਲੇ ਸੀ ਤੇ ਕਾਲਜ ਕਿੰਨਾ ਫੁੱਲ।
ਹਾਂ, ਕਾਲਜਾਂ 'ਚ ਤਾਂ ਜਾਣੋਂ ਹਟ ਗਏ ਜਮਾਂ ਹੀ, ਪਤਾ ਨਹੀਂ ਕੀ ਚੱਕਰ ਸੀ।
ਹੂੰ। ਪਲੱਸ ਟੂ ਹੀ ਰਹਿ ਗਈ ਸੀ ਬਸ, ਪਲੱਸ ਟੂ ਐਂਡ ਆ ਪੜ੍ਹਾਈ ਦਾ, ਉਦੋਂ ਬਾਅਦ ਬਾਹਰ ਜਾਓ।
ਬਸ ਉਦੋਂ ਗਾਂਹ ਬਾਹਰ ਜਾਓ, ਗਾਂਹ ਪੜ੍ਹਾਈ ਮੁੱਕ ਜਾਂਦੀ ਸੀ ਜਮਾਂ ਹੀ, ਜਿਵੇਂ ਧਰਤੀ ਮੁੱਕ ਜਾਂਦੀ ਆ ਨਾ ਕਿਸੇ ਟਾਈਮ ਤੇ।
ਹਾਂ।
ਤੇ ਹੁਣ ਉਹੀ ਐਂ ਫਿਰਦੇ ਆ, ਸਾਡਾ ਜੀ ਦਾਖਲਾ ਕਰ ਲਓ।
ਹਾਂ।
ਠੀਕ ਆ ਨਾ? ਆਹ ਡਾਲ ਇੱਥੇ ਬੁੱਘੀਪੁਰੇ ਕਾਲਜ ਵੀ ਨਰਸਿੰਗ ਵਾਲੇ 'ਚ ਕੁੜੀਆਂ ਆਈਆਂ ਆਉਂਦੀਆਂ ਦਾਖਲਾ ਲੈਣ ਨਰਸਿੰਗ 'ਚ, ਕੋਈ ਐਨ ਐਮ ਕਰਨ ਲੱਗ ਗਈ, ਕੋਈ ਜੀ ਐਨ ਐਮ ਕਰਨ ਲੱਗ ਗਈ, ਨਹੀਂ ਤਾਂ ਕਿਹੜੇ ਕਰਨੀ ਸੀ ਨਾ।
ਇਹ ਗੱਲ ਹੈ। ਚੱਲ ਦਸ ਸਾਲ ਸੌਖੇ ਲੰਘ ਪੰਜਾਬ ਦੇ, ਰੌਣਕ ਲੱਗੀ ਰਿਹਾ ਕਰੂ।
ਉਹੀ ਤਾਂ ਗੱਲ ਆ ਯਾਰ। ਉਹ ਔਖੇ ਤਾਂ ਊਂ ਤਾਂ ਉਹ ਔਖੇ ਹੁੰਦੇ ਹੋਣਗੇ ਨਾ ਵੀ ਕਿੱਥੋਂ ਪੰਗਾ ਪਾਤਾ ਯਾਰ, ਸਾਡੇ ਵੇਰੀ ਬੰਦ ਹੋ ਗਿਆ।
ਮਗਰੋਂ ਪਤਾ।
ਕਈ ਕਹਿੰਦੇ ਉਹਨਾਂ ਯਾਰ ਕਰਮ ਹੀ ਮਾੜੇ ਆ ਸਾਡੇ ਜਵਾਕ ਦੇ ਤਾਂ, ਇਹਨੇ ਹਜੇ ਪੇਪਰ ਦਿੱਤੇ ਹੀ ਆ ਬਾਰ੍ਹਵੀਂ ਦੇ ਤੇ ਸਾਰਾ ਕੁਛ ਹੀ ਬੰਦ ਹੋ ਗਿਆ।
ਹਾਂ, ਇਹ ਤਾਂ। ਹਾਂ, ਉਹਦਾ ਕਹਿੰਦਾ ਉਹ ਮੇਰੇ ਕਰਕੇ ਹੀ ਹੋ ਗਿਆ, ਮੈਂ ਪਲੱਸ ਟੂ ਕਰ ਲਈ।
ਹਾਂ, ਆਹ ਹੁਣ ਜਿਵੇਂ ਵਿੱਚ ਜਿਹਨੇ ਕਿਹਾ ਸੀਗਾ ਵੀ ਤੁਸੀਂ ਕਲਾਸਾਂ ਇੱਥੋਂ ਸ਼ੁਰੂ ਕਰ ਲਓ ਕਰੋਨਾ ਵੇਲੇ, ਵੀ ਘਰੇ ਬਹਿ ਕੇ ਵੀ ਪੜ੍ਹਾਈ ਤੁਹਾਡੀ ਉੱਥੋਂ ਵਾਲੀ ਹੋਊਗੀ, ਆਨਲਾਈਨ ਪੜ੍ਹ ਲਓ।
ਹਾਂ ਹਾਂ, ਆਨਲਾਈਨ। ਹਾਂ
ਲੈ ਕਿੰਨਾ ਨਜ਼ਾਰਾ ਸੀਗਾ ਵੀ ਨਾ ਰੈਂਟ ਦੇਣਾ, ਨਾ ਤੁਹਾਨੂੰ ਕੋਈ ਟੈਨਸ਼ਨ, ਪਰ ਬਣਦੇ ਨਹੀਂ ਸੀ, ਦਿਹਾੜੀ ਨਹੀਂ ਪੈਂਦੀ ਸੀ, ਉੱਥੋਂ ਵਾਲਾ ਮਾਹੌਲ ਨਹੀਂ ਦਿੰਦਾ ਸੀ, ਹਨਾ।
ਹਾਂ ਦਿਹਾੜੀ। ਹਾਂ ਹਾਂ ਹਾਂ
ਜਿਹਨੂੰ ਜਿਹੜਾ ਵਧੇਗਾ ਬਾਈ ਉਹ ਤਾਂ ਕਹਿੰਦਾ ਵਧੇਗਾ ਯਾਰ, ਆਨਲਾਈਨ ਘਰੇ ਬੈਠੇ ਆ, ਪੜ੍ਹੀ ਅਸੀਂ ਕਾਲਜ ਜਾਂਦੇ ਕੈਨੇਡਾ।
ਹਾਂ।
ਤੇ ਪਰ ਲੋਕੀ ਨਹੀਂ ਸਮਝਦੇ। ਆ ਵੇ ਲੋ ਊੜਾ ਆੜਾ ਲੌਂਕਦਾ ਵਿੱਚ ਪੰਜਾਬ ਦੇ ਵਿੱਚ ਊੜਾ ਆੜਾ। ਇੱਧਰ ਕੀ ਆ? ਇੱਧਰ ਜ਼ਿਲ੍ਹੇ ਆ, ਇਹ ਪੂਰਾ ਨਕਸ਼ਾ।
ਤੇ ਨਕਸ਼ਾ ਪੂਰੇ ਪੰਜਾਬ ਦਾ।
ਅੱਛਾ, ਆ ਪੂਰਾ ਨਕਸ਼ਾ ਇੱਧਰ ਊੜਾ ਆੜਾ।
ਇਹ ਤਾਂ ਅੱਧਾ ਪੰਜਾਬ ਹੀ ਆਪਣਾ।
ਅੱਧਾ ਹੀ ਆ ਸਾਡੇ ਕੋਲ, ਅੱਧਾ ਸਹੀ ਆ, ਆ ਲਏ ਵੇ ਆ ਨਾਲ ਨਾਲ।
ਹਾਂ, ਆ ਆਹ ਮਹਾਰਾਜਾ ਰਣਜੀਤ ਸਿੰਘ ਦਾ, ਇਹਦੇ ਉੱਤਰਲਾ ਉਤਲਾ। ਆਹਾ ਆਪਾਂ ਤਾਂ ਸੋਰੀ ਤਾਂ ਦੂਜੇ 'ਚ ਹੀ ਆ ਗਏ ਸੀ, ਅੰਗਰੇਜ਼ਾਂ ਵਾਲੇ 'ਚ, ਮਾਲਵਾ ਬੈਲਟ ਵਾਲੇ।
ਠੀਕ ਆ, ਆਪਾਂ ਮੋਗੇ ਵਾਲੇ ਚ ਆ ਗਏ। ਹਾਂ
ਇਹ ਤਾਂ ਦੂਜਾ ਸੀ ਮਹਾਰਾਜਾ ਰਣਜੀਤ ਸਿੰਘ ਦਾ। ਆਪਾਂ ਨੂੰ ਕਹਿ ਤਾਂ ਦਿੰਦੇ ਆ ਕਿ ਜਿਹੜਾ ਆਪਣਾ
ਨਾ, ਇਹ ਇਹ ਚ ਮੈਨੂੰ ਇੱਕ ਮਿੰਟ ਆਪਾਂ ਨੇੜੇ ਕਰਦੇ ਆ, ਤੂੰ ਧਿਆਨ ਗਾਂਹ ਵੀ ਰੱਖੀ। ਇੱਧਰੋਂ ਮਾਝਾ ਕਿਹੜਾ ਰਹਿ ਗਿਆ? ਮਾਝਾ ਇੰਨਾ ਹੀ ਨਾ ਰਹਿ ਗਿਆ ਆਹ ਆਹ।
ਮਾਝਾ ਆਹੀ ਆ ਤਰਨ ਤਾਰਨ ਵਾਲਾ, ਝਗਾਊਂ ਵਾਲਾ ਇਲਾਕਾ ਦੁਆਬਾ ਆ ਗਿਆ।
ਤੇ ਇੱਧਰ ਆਹ ਦੁਆਬਾ ਆ ਗਿਆ, ਜਲੰਧਰ ਸਾਈਡ ਨੂੰ ਦੁਆਬਾ ਆ ਗਿਆ।
ਆ ਆਪਾਂ ਆ ਗਏ ਮਾਲਵੇ ਆ ਗਏ, ਮੋਗਾ, ਲੁਧਿਆਣਾ, ਬਠਿੰਡਾ, ਮਾਨਸੇ, ਸੰਗਰੂਰ ਵੀ ਆਪਣੇ ਮਾਲਵਾ।
ਆਹ ਆਹ ਮਾਲਵਾ ਤੇ ਆਹ ਮਾਲਵਾ ਬਾਹਲਾ ਵੱਡਾ ਨਾ, ਸਭ ਤੋਂ ਛੋਟਾ ਪੁਆਧ।
ਹਾਂ, ਮਾਲਵਾ ਸਾਰਿਆਂ ਨਾਲੋਂ ਵੱਡਾ।
ਇਹ ਚ ਪੁਆਧੀ ਹੈਗਾ ਕਿਤੇ ਬੰਦਾ ਆਪਣਾ?
ਪੁਆਧੀ ਪੂਦੀ ਦਾ ਬਾਹਲਾ ਤਾਂ ਪਤਾ ਨਹੀਂ ਹੋਣਾ ਯਾਰ, ਤੇ ਉਹ ਇੰਨਾ ਪਤਾ ਕਹਿ ਦਿੰਦਾ ਆਪਣਾ।
ਆਨੰਦ ਆਨੰਦਪੁਰ ਸਾਈਡ।
ਹਾਂ, ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਰਹੇ ਆ ਆਪਣੇ ਪੁਰਖੇ, ਪਰ ਉਹ ਇਦੋਂ ਤਾਂ ਹੀ ਰਹਿ ਗਿਆ ਸੀ ਜਿਹੜਾ ਦੂਜਾ ਪੰਜਾਬ ਆਪਣਾ ਨਾਲੋਂ ਕੱਟਿਆ ਗਿਆ, ਪਾਕਿਸਤਾਨ ਚ ਉੱਡ ਗਿਆ।
ਹਾਂ ਠੀਕ ਆ। ਹਾਂ,
ਜਿਹੜਾ ਇਦੋਂ ਥੱਲੇ ਥੱਲੇ ਸੀਗਾ, ਇਹ ਤਾਂ ਜਿਵੇਂ ਫਰੀਦਕੋਟ, ਨਾਭਾ ਸੇ ਆ ਗਈ, ਜੀਂਦ ਆ ਗਈ, ਅੰਗਰੇਜ਼ਾਂ ਨਾਲ ਰਲ ਗਏ ਸੀ ਪੰਜ ਸਟੇਟਾਂ ਜੀ ਆਪਣੀਆਂ, ਪੰਜ ਰਾਜੇ, ਆਪਾਂ ਉਹਨਾਂ 'ਚ ਸੀ।
ਇਹ ਆਪਾਂ ਉੱਧਰ ਆ ਗਏ।
ਉਹ ਲੁਧਿਆਣੇ ਤੋਂ ਗਾਂਹ ਗਾਂਹ ਪਰੇ ਰਹਿ ਗਿਆ ਸੀ।
ਠੀਕ ਆ,
ਇੱਧਰ ਤਾਂ ਅੰਗਰੇਜ਼ਾਂ ਦੀ ਛਾਉਣੀ ਸੀ ਲੁਧਿਆਣੇ ਤਾਂ।
ਮੋਗੇ ਦੇ ਨੇੜੇ ਹੀ ਪਹੁੰਚ ਗਏ। ਸਾਨੂੰ ਪਤਾ ਵੀ ਨਹੀਂ ਲੱਗਿਆ ਹੈਗਾ ਕਦੋਂ ਡਿਸਕਸ ਕਰਦੇ ਕਰਦੇ। ਹੁਣ ਤਾਂ ਮਸ਼ੀਨਾਂ ਹੀ ਫਿਰਦੇਗਾ ਇੱਧਰ ਉੱਧਰ ਉੱਧਰ ਇੱਧਰ।
ਹਾਂ,
ਛੋਟਾ ਜਿਹਾ ਸੀਜ਼ਨ ਹੁੰਦਾ ਆਹ ਤਾਂ ਲਾ ਕੇ ਆਏ ਆ ਕਦੋਂ ਬਈ ਸੀਜ਼ਨ। ਨਹੀਂ ਬਈ ਇੱਥੋਂ ਵਾਲੀ ਆ, ਭੁਲੇਖਾ ਹੀ ਪੈ ਗਿਆ, ਗਲਤ ਜਾਣਕਾਰੀ ਦਿੱਤੀ ਗਈ।
ਇੱਥੋਂ
ਇਹਨਾਂ ਦਾ ਬਹੁਤ ਜੁਗਾੜ ਬੈਠ ਬਈ, ਮਾਈਕਰੋ ਗਲੋਬਲ ਜਿੱਥੇ ਜਾਂਦੇ ਮਾਈਕਰੋ ਗਲੋਬਲ। ਇੱਧਰ ਹਿਮਾਚਲ ਲਈ ਵੀ ਜਾਈਦਾ ਬਾਈ, ਕਿਤੇ ਨਹੀਂ ਬੋਰਡ ਲੱਗਿਆ ਪੜ੍ਹਿਆ ਕੋਈ। ਹਰਿਆਣੇ 'ਚ ਵੀ ਇੱਕ ਦੋ ਹੀ ਇੱਕ ਦਾ ਦੱਸਦਾ ਸੀ, ਉਹ ਵੀ ਆਪਣੇ ਬੰਦਿਆਂ ਨੇ ਖੋਲ੍ਹਿਆ, ਪੰਜਾਬੀਆਂ ਨੇ ਜਾ ਕੇ ਗਏ
ਮੈਂ ਮੈਂ ਸਰ ਕਿਹਾ ਫਿਰ ਉਹਨਾਂ ਦਾ, ਮੈਂ ਕਿਹਾ ਵੀ ਹੱਦ ਹੀ ਹੋਈ ਪਈ ਆ ਜਗਰਾਉਂ ਵਾਲਿਆਂ ਦਾ।
ਜਗਰਾਉਂ ਵਾਲਿਆਂ ਦਾ, ਹੇਮਕੁੰਟ ਸਾਹਿਬ ਵੱਲੀ।
ਦਾ ਲਿਵਿੰਗ ਹਾਊਸ ਦੋ ਹਜ਼ਾਰ ਮੈਨੂੰ ਲੱਗਦਾ ਸਤਾਰਾਂ ਚ ਗਏ ਸੀ ਅਸੀਂ ਉਧਰ ਗਾ ਰਿਸ਼ੀਕੇਸ਼ ਵੱਲ, ਸੌਰੀ ਉਧਰ ਲੱਗਿਆ।
ਉੱਥੇ ਜਾ ਕੇ ਵੀ ਲੋਕੀ ਫੋਨ ਕਰਦੇ ਆ।
ਫਿਰ ਮੈਂ ਕਿਹਾ ਦੱਸ ਇੱਧਰ ਕੀ ਨਹੀਂ ਆਉਣਾ, ਇੰਨੀ ਉਹਨਾਂ ਨੇ ਐਡਵਰਟਾਈਜ਼ਮੈਂਟ ਕੀਤੀ।
ਨਹੀਂ ਲਿਖਿਆ ਨੰਬਰ ਦਿੱਤਾ ਹੁੰਦਾ ਹੋਈ ਤੇ ਇੰਨੇ ਹੋਣਗੇ ਉਹ ਬ੍ਰਾਂਚ ਵਾਂਗੂ ਹਨਾ, ਸ਼ੋਰੂਮ ਹੋਣਗੇ ਇਹਨਾਂ ਦੇ।
ਹਾਂ, ਕੋਈ ਹਾਂ ਹਾਂ ਹੋਣਗੇ, ਸ਼ੋਰੂਮ ਹੋਣਗੇ ਜਾਂ
ਆਵੇ ਸਕਾਈ ਲਾਈਨ ਲੱਗ ਗਿਆ। ਉਹ ਉੱਥੇ ਜਿੱਥੇ ਗੁਰਜਾ ਬਣਦਾ ਸੀਗਾ, ਉੱਥੇ ਬੋਰਡ ਜੇ ਬਾਹਲੇ ਆਉਂਦੇ ਆ ਆਈਲੈਟਸ ਵਾਲੇ।
ਹਾਂ।
ਪ੍ਰਦੂਸ਼ਣ ਵਾਲਾ ਵੇਖ ਕੇ ਚੇਤਾ ਆ ਜਾਂਦਾ ਵੀ ਇਹ ਪ੍ਰਦੂਸ਼ਣ ਆ, ਆਹ ਮਸ਼ੀਨ ਜਾਂਦੀ ਆ ਇੱਕ, ਆਹ ਇੱਕ ਸਾਈਡ ਤੇ ਖੜੀ ਆ ਮਸ਼ੀਨਾਂ ਹੀ ਮਸ਼ੀਨਾਂ। ਤੇ ਉਹਦੇ ਮੂਹਰੇ ਵੀ ਮਸ਼ੀਨ ਜਾਂਦੀ ਟਰੈਕਟਰ ਟਰਾਲੀ ਦੇ ਆ, ਟਰੱਕ ਆ ਇਹਦੇ ਮੂਹਰੇ, ਤੇ ਉਹਦੇ ਮੂਹਰੇ ਵੀ ਮਸ਼ੀਨ ਆ ਬਾਈ। ਹੁਣ ਟਰੱਕ ਨੂੰ ਰਾਹ ਮਿਲਿਆ ਵਾ ਤੇ ਹੁਣ ਇਹ ਆਪਾਂ ਨੂੰ ਰਾਹ ਦੇ ਸਕਦੀ ਆ।
ਦਸ ਹਜ਼ਾਰ। ਟਰਾਲੇ ਵੇਖੋ ਕਿਸੇ ਦੇ ਕਿੰਨੇ ਸੋਹਣੇ ਬਣਾਏ ਬਾਈਆਂ ਦੇ, ਇੱਕੋ ਜਾਂਦੇ ਆ ਇੱਕੋ ਜਿਹੇ।
ਉਹ ਗੱਲ ਸੁਣ, ਐਂ ਲੱਗਦਾ ਜਿਵੇਂ ਗੱਡੀ ਵਾਲਾ ਵਿੱਚ ਮਗਰ ਹਨਾ ਟੋਜਨ ਪਾਈ ਜਾਂਦਾ ਹੁੰਦਾ, ਇਹਨੂੰ ਵਿਚਾਲੇ ਫਸਾਈ ਜਾਂਦਾ।
ਫਸਾਈ ਆ ਲਿਆ ਕੇ ਆਹ ਟੋਚਨ ਪਾਈ ਆ। ਇਹਦੇ 'ਚ ਬਹੁਤ ਸੋਹਣੀ ਲੱਗਦੀ ਮਸ਼ੀਨ, ਊਂ ਤਾਂ ਇਹਦਾ ਰੰਗ ਹੈਗਾ ਹੈਗਾ ਹੀ ਉਹਦਾ।
ਹੂੰ
ਆਹ ਵੇਖ ਟਰਾਲੇ ਜਾਂਦੇ ਨਾ ਜਿਵੇਂ ਡੇਅਰੀ ਮਿਲਕ ਵਾਲਿਆਂ ਦਾ ਚਾਕਲੇਟ ਹੁੰਦਾ।
ਦੱਸ,
ਗਿੱਲ ਲੋਪੋ
ਹਾਂ ਬਾਈ ਨੇ ਪਹਿਲਾਂ ਲੈ ਜਾਣੀ ਹੈ ਗੱਡੀ, ਵੇਖ ਭਜਾਈ ਜਾਂਦਾ ਗਾ।
ਖੇਤੀਬਾੜੀ ਕਿੱਤਾ ਮੁੰਡਾ ਸ਼ੌਂਕ ਨਾਲ ਕਰੇ, ਕਿਉਂ ਮੰਨਦਾ।
ਆ ਦੂਜਾ ਵੀ ਵੇਖ ਲੈ,
ਉਹ ਵੇਖ ਉਹ ਵੀ ਠੀਕ ਹੈ ਨਾ।
ਗਿੱਲ ਫਾਰਮ ਲੋਪੋ ਦੇ ਆ।
ਗਿੱਲ ਫਾਰਮ ਟਰੈਕਟਰ ਵੀ ਪੂਰਾ ਬੰਦੇ ਦਾ ਬਈ ਤੱਕ ਪਤਾ ਲੱਗਦਾ। ਅੱਜ ਇੱਥੇ ਮੰਡੀ ਵੀ ਹੋ ਗਈ ਹੈ ਨਾ।
ਹਾਂ, sunday ਅੱਜ ਹੈਗੀ ਆ।
ਉਹ ਇੱਕ ਗੱਲ ਮੈਂ ਕਹਿਣਾ ਹੁੰਦਾ ਯਾਰ,
ਜਦੋਂ ਆ ਪੁਲ ਜਿਹਾ ਨਹੀਂ ਹੁੰਦਾ ਸੀਗਾ, ਕਿੰਨਾ ਮੰਡੀ ਹੈ ਨਾ, ਬਹੁਤ ਭੈਣ
ਉਹ ਆਪਾਂ ਵਧੀਆ ਏਰੀਏ 'ਚ ਜੰਮੇ ਆ ਕਿਤੇ ਮੋਗੇ 'ਚ।
ਵਧੀਆ। ਮੋਗੇ 'ਚ ਸੈਂਟਰ ਆ ਪੰਜਾਬ 'ਚ।
ਮੋਗਾ ਏਰੀਆ ਬਹੁਤ ਵਧੀਆ, ਆਪਾਂ ਸੈਂਟਰ 'ਚ ਬੈਠੇ ਆ।
ਆਹ ਸੈਂਟਰ 'ਚ ਆ ਕੇ ਜਿੱਧਰ ਨੂੰ ਮਰਜ਼ੀ ਜਾ ਵੜਾ, ਲੁਧਿਆਣੇ ਜਾ ਵੜਾ, ਜਲੰਧਰ ਜਾ ਵੜਾ, ਕੋਟਕਪੂਰਾ, ਫਰੀਦਕੋਟ।
ਜਿਵੇਂ ਮੰਡੀ ਮੁੰਡੀ ਆ ਮਸ਼ਹੂਰ ਆ ਇੱਥੋਂ ਦੀ ਹੈ ਨਾ, ਕਿੰਨੀ ਕਿੰਨੀ ਦੂਰੋਂ ਲੋਕੀ ਆਉਂਦੇ ਆ।
ਹਾਂ,
ਚਾਹੇ ਥਾਂ ਜਿਹਾ ਵੰਡਿਆ ਗਿਆ, ਫੇਰ ਵੀ ਬਹੁਤ ਥਾਂ ਤੇ ਖੜ ਜਾਂਦੇ ਆ।
ਜਾਣਾ ਇਹ ਤਾਂ ਹੈ ਬਹੁਤ ਬਹੁਤ
ਉਹ ਮਸ਼ੀਨ ਚੜੀ ਜਾਂਦਾ ਬਾਈ, ਫੋੜ ਦੇ ਵਾਲੇ ਹੋਏ ਵੇ ਸ਼ਿੰਗਾਰਿਆ ਕਰਕੇ।
ਥੋੜਾ ਜਿਹਾ ਹੁਣ ਚੱਲਦਾ ਕਰਕੇ ਸੀਜ਼ਨ ਘੱਟ ਆ ਮੰਡੀ ਦਾ ਸਿਸਟਮ
ਹਾਂ, ਆ ਨਵੇਂ ਖੜੇ ਹੀ ਖੜੇ ਆ।
ਸੀਜ਼ਨ ਤੋਂ ਬਾਅਦ।
ਮੈਂ ਵੀ ਲੈਣ ਆਇਆ ਸੀਗਾ ਕਿ ਇੱਕ ਮੰਡੀ ਵੇਖੀ ਮੈਂ, ਮੈਂ ਕਿਹਾ ਮੈਂ ਨਹੀਂ ਉਹ ਲੈਣੇ, ਮੇਰਾ ਤਾਂ ਮਨ ਹੀ ਅੱਕ ਗਿਆ।
ਅੱਛਾ, ਕਿਹੜਾ ਲੈਣਾ ਹੈ? ਪੈਂਟਾਂ ਪੁੰਟਾਂ?
ਸਾਰੇ ਕੱਪੜੇ ਹੁੰਦੇ ਆ, ਪੈਂਟਾਂ ਸ਼ਰਟਾਂ ਜਵਾਕਾਂ ਦਾ ਅੱਡੋ ਅੱਡੀ ਫਲੋ।
ਅੱਛਾ,
ਮੋਟਰਸਾਈਕਲਾਂ ਦੀ ਮੰਡੀ ਵੀ ਹੁੰਦੀ ਬਾਈ, ਇਹ ਰਹੀ ਜਾਣੀ ਸੀ ਸਾਡੇ ਤੋਂ। ਲੈ ਦੋਨੇ ਪਾਸੇ ਹੀ ਆ, ਇੱਕ ਪਾਸੇ ਦੇਖ ਲਓ ਤੁਸੀਂ, ਨਵੇਂ ਤੋਂ ਨਵਾਂ ਤੇ ਪੁਰਾਣੇ ਤੋਂ ਪੁਰਾਣਾ। ਆਪਣਾ ਬਕਰਾਂਤ ਵੀ ਇੱਥੋਂ ਹੀ ਗਿਆ ਹੋਇਆ। ਹੁਣ ਮੋਟਰਸਾਈਕਲ ਆਹੋ ਪਕੜਾਂਗਾ, ਮਾਤਾ ਤੇ ਜਾਣਾ ਵਾ ਜਾਂ ਕਿਤੇ ਹੋਰ ਜਾਣਾ ਯਾਰ, ਮੋਟਰਸਾਈਕਲਾਂ ਤੇ ਜਾਣ ਦਾ ਨਜ਼ਾਰਾ ਉਹਦਾ ਬਹੁਤ ਆਉਂਦਾ ਵਾ।
ਆਈ ਹੁੰਦਾ ਆਪਾਂ ਜਾ ਕੇ ਆਵਾਂਗੇ ਯਾਰ ਹੁਣ, ਤੂੰ ਕਹਿੰਦਾ ਸੀ ਨਾ ਉਦੋਂ। ਮੋਟਰਸਾਈਕਲ ਤੇ ਗਰਮੀ ਬੜੀ ਆ ਉਦੋਂ ਆਏ ਆ
ਸਗੋਂ ਜਾਇਆ ਹੀ ਹੁਣ ਜਾਂਦਾ ਵਾ, ਆਪਾਂ ਗਰਮੀ 'ਚ ਨਿਕਲਦੇ ਨਹੀਂ।
ਗਰਮੀ ਜੀ ਯਾਰ, ਪਤਾ ਤਾਂ ਹੈਗਾ ਤੈਨੂੰ ਗਰਮੀ ਪੈ ਬੁਰਾ ਹਾਲ ਹੋ ਜਾਂਦਾ।
ਚੱਲ ਸਿਆਲਾਂ 'ਚ ਬੰਦਾ ਕਿੱਥੇ ਜਾਵੇ ਸ਼ਾਮਾਂ ਚੱਲ।
ਸਿਆਲਾਂ 'ਚ ਵੀ ਨਹੀਂ ਜਾ ਸਕਦੇ ਆਪਾਂ, ਆਪਾਂ ਬਸ ਐਂ ਰਹਿਣਾ। ਮੱਧਮ ਜਿਹਾ ਮੌਸਮ ਹੋਵੇ, ਫਰਵਰੀ ਫੁਰਵਰੀ ਮਾਰਚ ਵਾਲਾ।
ਆਪਾਂ ਆਪਣੇ ਹਿਸਾਬ ਨਾਲ ਰੱਬ ਨੂੰ ਕਹਿਣਾ ਵੀ ਇਹੋ ਜਿਹਾ ਮੌਸਮ ਕਰਦੇ, ਇੰਨੇ ਕੁ ਵਜੇ ਠੰਡ ਕਰ ਦਿਆ ਕਰ, ਇੰਨੇ ਕੁ ਵਜੇ ਗਰਮੀ ਕਰ ਦਿਆ ਕਰ, ਅਸੀਂ ਬਾਹਰ ਨਿਕਲਣ ਨੂੰ ਫਿਰਦੇ ਹਾਂ, ਤੂੰ ਸਾਨੂੰ ਨਿਕਲਣ ਨਹੀਂ ਦਿੰਦਾ।
ਹਾਂ, ਜਿਵੇਂ ਸ਼ਿਮਲੇ 'ਚ ਹੁੰਦਾ, ਜਿਵੇਂ ਸ਼ਿਮਲੇ 'ਚ ਨਹੀਂ ਹੁੰਦਾ, ਉਵੇਂ ਚਾਹੀਦਾ।
ਹਾਂ, ਉਵੇਂ ਚਾਹੀਦਾ।
ਧੁੱਪ ਧੁੱਪੇ ਧੁੱਪ ਵੀ ਹੋਵੇ ਤੇ ਧੁੱਪ ਵੀ ਨਾ ਲੱਗੇ।
ਫਿਰ ਆਪਾਂ ਕਹਿਣਾ ਇੱਥੇ ਦਿਨ ਵਧ ਗਿਆ, ਕਿੱਥੇ ਜਾਣਾ ਯਾਰ, ਫੇਰ ਫੇਰ ਨਹੀਂ ਆਪਾਂ ਨਿਕਲਣਾ।
ਉਹ ਫਿਰ ਆਪਾਂ ਨੂੰ ਰੱਖਣਾ ਨਹੀਂ ਨਾ ਉੱਥੇ ਕਿਸੇ ਨੇ।
ਸਹੀ ਗੱਲ ਆ। ਆ ਵੇਲੇ ਮੋਗੇ ਵੀ ਕਿੱਕਰਾਂ ਵਾ, ਕਹਿੰਦੇ ਨੇ ਇਹ ਮੋਗੇ ਤੁਹਾਡੇ ਕਿੱਕਰਾਂ ਹੈ ਨਹੀਂ, ਇੰਨੇ ਗੱਲ ਕਿੱਕਰਾਂ। ਉਹ ਇੰਨੀ ਗੱਲ ਆਈ ਨਾ, ਇੱਥੇ ਮਾਰਕੀਟ ਨਹੀਂ ਬਣੀ ਨਾ।
ਹੂੰ
ਜੇ ਕਿਤੇ ਅੱਜ ਮੋਗੇ ਦਾ ਮਸ਼ਹੂਰ ਨੀਵਾਂ ਪੁਲ ਵੇਲਾ ਆਪਦੇ ਆਪ 'ਚ ਇਹ ਵੀ ਮਸ਼ਹੂਰ ਆ।
ਹਾਂ,
ਟ੍ਰੇਨ ਟ੍ਰੇਨ ਕੀ ਕਹਿੰਦੇ, ਟ੍ਰੇਨ ਤਾਂ ਦੀ ਲੰਘਦੀ ਆ ਤੇ ਥੱਲੇ ਖੜਨਾ ਪੈਂਦਾ ਉਦੋਂ ਕਈ ਦੇ ਵਿੱਚ। ਨਾਲੇ ਉਹ ਕਹਿੰਦੇ ਹੁੰਦੇ ਜਦੋਂ ਟ੍ਰੇਨ ਖੜੀ ਹੋਵੇ ਉਦੋਂ ਕਿਸੇ ਨੇ ਬਾਥਰੂਮ ਨਹੀਂ ਕਰਨਾ, ਕੁਛ ਨਹੀਂ ਕਰਨਾ। ਲੋਕੀ ਦਾਅ ਹੀ ਉਦੋਂ ਲਾਉਂਦੇ ਆ। ਆ ਜੁੱਤੀਆਂ ਦੁਕਾਨਾਂ ਆ ਵੀ ਪੂਰੀਆਂ ਮਸ਼ਹੂਰ ਆ, ਮੋਗੇ ਦੀਆਂ ਜੁੱਤੀਆਂ
ਪਹਿਨਣ ਲਈ,
ਪਹਿਨਣ ਲਈ ਆਪਾਂ ਦੂਜੋਂ ਨਹੀਂ, ਆਪਾਂ ਕੱਲੀਆਂ ਜੁੱਤੀਆਂ ਦੀ ਡਿਟੇਲ ਹੀ ਦਿੱਤੀ ਇਹਦੇ।
ਹਾਂ, ਖਾਣ ਲਈ ਨਹੀਂ।
ਇਹ ਅਗਲੇ ਦੀ ਮਰਜ਼ੀ ਆ ਵੀ ਕੀ ਉਹਨੇ ਕਰਨਾ, ਕਿਹੜੇ ਕੰਮ ਤੋਂ, ਕਿਹੜਾ ਕੰਮ ਲੈਣਾ ਇਹਨਾਂ ਤੋਂ। ਲਓ ਜੀ, ਮੋਗੇ 'ਚ ਇੰਨਾ ਕੁ ਇਕੱਠ ਵੱਠ ਆ ਜਿੰਨਾ ਕੁ ਤੁਹਾਨੂੰ ਦਿਖਾ ਰਹੇ ਆ। ਫਿਰ ਉੱਧਰ ਦਿਖਾਵਾਂਗੇ ਕੀ ਕੁਛ ਮਾਹੌਲ ਬਣਿਆ ਪਿਆ। ਗੱਲਾਂ ਬਾਤਾਂ ਦਾ ਸਾਡਾ ਪੂਰਾ ਮਾਹੌਲ ਬਣਿਆ। ਲਓ ਚੱਕ ਲਓ ਜਿਹੜੀ ਪਸੰਦ ਆ ਚੱਕ ਲਓ। ਮੈਂ ਤਾਂ ਬਈ ਇਹਨਾਂ ਦੀ ਗੱਲ ਕਰਦਾ ਫਰਾਕਾਂ ਫਰੂਕਾਂ ਦੀ। ਆਹ ਵੇਖੋ ਵਿਆਹ ਸ਼ਾਦੀਆਂ ਦਾ ਮਾਹੌਲ। ਜਿਹੜੇ ਸਾਡੇ ਦੋ ਬੰਦੇ ਰਹਿੰਦੇ ਆ, ਕਿੰਦਾ ਦੇ ਦੀਪੂ, ਇਹ ਇੱਥੇ ਉਹ ਸ਼ੇਰਵਾਨੀ ਲਿਜਾ ਸਕਦੇ ਆ ਕਿਤੇ ਵੀ।
ਸਾਰਾ ਨਸੀਬ ਦਾ ਮਾੜਾ ਜਿਹਾ ਗੌਰ ਰੱਖੀ ਪ੍ਰੋਬਲਮ ਦਾ।
ਨਸੀਬ
ਹਾਂ,
ਨਸੀਬ ਸਾਡੇ ਲਿਖੇ ਰੱਬ ਨੇ ਕੱਚੀ ਪਲਸਣ ਨਾਲ। ਉਹ ਇਹ ਤਾਂ ਐਤਵਾਰ ਨੂੰ ਬੰਦ ਆ, ਖੁੱਲ੍ਹਾ ਕਿਹੜਾ ਹੋਊ ਫਿਰ?
ਆ ਬੰਦ ਪਿਆ ਯਾਰ। ਉਧਰ ਹੈਗਾ ਇੱਕ ਹੋਰ ਯਾਰ।
ਅੱਜ ਤਾਂ ਆਈਆਂ, ਚੱਲ ਲੈ ਚੱਲਦੇ ਵੀ ਦਵਾਈ ਲੈ ਜਾਂਦਾ ਜੇ ਲੈਣੀ ਸੀ ਤਾਂ।
ਹਾਂ,
ਗੱਡੀ ਲਾਤੀ ਆ ਤੇ ਹੁਣ ਅਸੀਂ ਉਤਰੇ ਆ। ਐਨਕਾਂ ਊਨਕਾਂ ਵੇਖਣੀਆਂ ਇੱਕ ਤਾਂ ਅਸੀਂ ਤੇ ਇੱਕ ਸ਼ਾਇਦ ਫਿਲਮ ਵੇਖਾਂਗੇ, ਉਹ ਪੱਕਾ ਪਤਾ ਨਹੀਂ ਸਾਡਾ। ਇੱਕ ਅਸੀਂ ਲੈਣੀ ਆ ਦਵਾਈ ਦਵਾਈ ਆਪਦੀ। ਉਹ ਦੀਪੂ ਵੀ ਮੂਹਰੇ ਮੂਹਰੇ ਤੇ ਕਿੰਦਾ ਵੀ ਮੂਹਰੇ ਮੂਹਰੇ। ਅਸੀਂ ਹੈਗੇ ਸਰਕਾਰੀ ਹਸਪਤਾਲ ਦੇ ਜਮਾਂ ਕੋਲੇ। ਲਓ ਜੀ, ਮੰਦਰਾਂ 'ਚ ਕਿੱਧਰੇ ਤੁਹਾਨੂੰ ਅਸੀਂ ਘੁਮਾ ਰਹੇ ਆ, ਸੜਕਾਂ 'ਚ ਮੋਗਾ ਹੀ ਮੋਗਾ। ਇੱਥੇ ਰੱਖ ਸੰਗੀਤਮਈ ਕਥਾ ਹੋਊਗੀ, ਉਹ ਕਹਿੰਦਾ ਉਹ 'ਚ ਸੰਗੀਤ ਵੀ ਹੋਊਗਾ। ਚੈੱਕ ਕਰ ਮਿੱਤਰਾਂ ਦੀ ਟੌਰ ਬੱਲੀਏ ਨੀ, ਚੈੱਕ ਕਰ। ਇਉਂ ਇਉਂ ਮੰਨਦਾ ਮੰਨਦਾ ਇਹਨੂੰ ਮੰਨਦਾ, ਉਹਨੇ ਕੀ ਖਾ ਕੇ ਨਿਕਲਿਆ ਇਹ।
ਲੈ ਹਿੰਦੀ ਵੇਖ ਲਓ।
ਲਓ ਜੀ, ਜੋ ਸਾਲਾ ਮਸ਼ਹੂਰ ਆ ਗਿਆ ਇੱਥੇ ਬੰਦਾ
ਲਓ ਜੀ, ਤੇ ਜੂਸ ਵਾਲੇ ਵੀ ਬਹੁਤ ਮਸ਼ਹੂਰ ਆ, ਜਿੱਥੇ ਉਹਨਾਂ ਨੇ ਪੀ ਤੇ ਕੀਤਾ ਹੋਇਆ ਕਿ ਪੀ ਨਾ ਆ ਗਏ
ਪੀ ਨਾ ਆ ਗਿਆ।
ਪਰਮਾਤਮਾ ਜੂਸ ਬਾਰ।
ਵੇਖੋ ਇੱਧਰ ਨੂੰ ਜਾਣਾ ਆਪਾਂ, ਪਬਲਿਕ ਪਖਾਨੇ ਵਾਲੀ। ਸਵੱਛ ਭਾਰਤ ਵੀ ਦਿਖਾਤਾ ਤੁਹਾਨੂੰ।
ਮੋਗਾ ਬੰਦ ਹੀ ਅੱਜ ਸਾਰਾ।
ਸਾਰਾ ਮੋਗਾ ਬੰਦ ਆ, ਜਿੱਥੇ ਅਸੀਂ ਜਾਣਾ ਖੁੱਲ੍ਹਾ ਉਹ ਆ। ਸ਼ਾਮ ਸੁੰਦਰ ਖੜੀ ਕਿਹੜਾ ਆ ਗਿਆ ਹਸਪਤਾਲ ਵੱਡਾ। ਮੋਗੇ 'ਚ ਹਸਪਤਾਲ ਦਾ ਨੀ ਕਮੀ ਨਹੀਂ ਰਹੀ ਹੁਣ ਬਈ, ਸਾਰੇ ਹਸਪਤਾਲ।
ਹੂੰ,
ਦੰਦਾਂ ਵਾਲਾ ਸੀਗਾ ਕਿਸੇ ਆਉਂਦੇ ਸੀਗੇ, ਮੈਂ ਆਉਂਦਾ ਸੀ ਨਾਨੀ ਨਾਲ, ਆਹ ਵੀ ਬੰਦ ਪਏ। ਇਹ ਚੱਲਿਆ ਗਿਆ ਅਮਰੀਕਾ।
ਨੇੜੇ ਤੇੜੇ ਨੇ। ਹੁਣ ਇੱਕ ਤਖਾਨ ਵੱਧ ਉਹ ਮਸ਼ਹੂਰ ਕੀਤਾ ਹੋਇਆ ਦੰਦਾਂ ਵਾਲਾ, ਛੱਪੜ ਜਿਹੇ ਨੀ ਜਿਹੜਾ ਉਹ।
ਦੰਦਾਂ ਵਾਲਾ। ਹਾਂ ਹਾਂ ਹਾਂ, ਹੈਗਾ ਡਾਕਟਰ।
ਤੂੰ ਤਾਂ ਜਾਨਾ ਰਹਿਣਾ।
ਨਹੀਂ, ਮੈਂ ਉਹਦੇ ਕੋਲ ਤਾਂ ਨਹੀਂ ਜਾਂਦਾ ਰਹਿੰਦਾ ਦਿਖਾਉਣ ਉਹਦੇ।
ਤਖਾਨ ਵੱਧ ਜਾਂਦਾ ਰਹਿੰਦਾ ਕਹਿੰਦਾ ਡਾਕਟਰ ਕੋਲ ਨਹੀਂ।
ਹਾਂ ਹਾਂ, ਡਾਕਟਰ ਕੋਲ
ਤੁਸੀਂ ਸਮਝੋ ਵੀ ਨਹੀਂ ਡਾਕਟਰ ਕੋਲ ਲੱਗਾ ਮੁੰਡਾ। ਲੈ ਫਾਟਕ ਖੁੱਲੇ ਮਿਲ ਗਏ ਆ ਤਾਂ ਪਹੁੰਚ ਜਾਣਾ ਆਪਾਂ।
ਖੁੱਲਿਆ ਖੁੱਲਿਆ, ਜਗਾਈ ਜਾਂਦੇ ਆ ਬੱਤੀ ਉਹ।
ਇਹ ਯਾਰ ਮੇਰੇ ਹਿਸਾਬ ਨਾਲ ਜਾਗਦੀ ਬਗਦੀ ਰਹਿੰਦੀ ਆ, ਘੁੱਗੂ ਜਿਹਾ ਵੱਜਦਾ ਹੁੰਦਾ ਆਮ। ਨਾ ਨਾ, ਮੈਂ ਗੱਲ ਕਰਿਆਉਂਗਾ ਜਾ ਕੇ।
ਆ ਕਿੰਨੇ ਦੀ ਵੋਲਟੇਜ ਦੱਸ?
ਕਿਹੜੀ?
ਆਹ ਜਿਹੜੀ ਤਾਰਾਂ ਜਾਂਦੀ
ਇਹ ਇੱਕ ਹਜ਼ਾਰ ਤੋਂ ਉੱਤੇ ਹੋਊ।
ਪੱਚੀ ਹਜ਼ਾਰ ਵੋਲਟ।
ਪੱਚੀ ਹਜ਼ਾਰ! ਇੰਨੀ ਬਿਜਲੀ ਚਾਹੀਦੀ ਹੈ ਟ੍ਰੇਨ ਨੂੰ ਭੱਜਣ ਨੂੰ।
ਹੋਰ ਹੋਰ ਟ੍ਰੇਨ
ਜਿਹਨੂੰ ਬੰਦਾ ਕਿਤੇ ਹੱਥ ਲਾ ਲੇ ਭੁੱਲ ਲੱਗੇ ਵੀ ਸਵਾਹ ਹੀ ਬਣ ਕੇ ਡਿੱਗੂ, ਸਵਾਹ ਬਣ ਕੇ ਡਿੱਗੂ ਬੰਦਾ ਕਿ ਰਹਿ ਜਾਣਗੀਆਂ ਹੱਡੀਆਂ ਹੁੱਡੀਆਂ।
ਬੰਦਾ ਭਾਜੂ ਯਾਰ।
ਚੈੱਕ ਕਰਨਾ ਪਊ ਯਾਰ।
ਚੈੱਕ ਕਰਨ ਉਹਨੇ ਵੀਡੀਓ
ਆਪਾਂ ਨਿਕਲ ਕੇ ਵੀਰੇ ਭੱਜਦੀ ਆ ਵਿੱਚੋਂ, ਵਾਲਾ ਕਹਿੰਦਾ ਮਰਾਤ ਹੀ ਓਏ ਆਹ ਹੌਲੀ ਕਰ ਲੈ। ਚੱਲ ਬਈ, ਚੱਲ ਬਈ, ਅਸੀਂ ਚੱਲੇ ਦਵਾਈ ਲੈਣ ਹੁਣ ਗਾਹਾਂ। ਆ ਚੱਕ ਭੌਰੀਆਂ ਦਾ ਮੌਕੇ ਤੋਂ ਛੁਟਕਾਰਾ ਇਹਨੂੰ ਕਹਿੰਦੇ ਨੇ ਨਾ, ਜਿਵੇਂ ਆਪਾਂ ਆਮ ਹੀ ਕਹਿੰਦੇ ਨੇ ਅਗਲੇ ਦੇ ਭੌਰੀ ਲੱਗੀ ਚਿੱਤੜਾਂ ਤੇ, ਇਹ ਉਹ ਦਿੰਦਾ ਵਾ। ਜਿਹਦੇ ਘਰੇ ਨਹੀਂ ਟੈਕ ਕੇ ਬੈਠਿਆ ਜਾਂਦਾ, ਕੋਈ ਭੌਰੀ ਆ, ਉਹ ਆ ਕੇ ਇੱਥੋਂ ਦਵਾਈ ਲੈ ਸਕਦਾ ਵਾ, ਜਿਵੇਂ ਜੀ ਸੱਦ ਕੇ ਲੈ ਆ ਸਕਦਾ। ਇਹ ਭਾਲੂ ਭੂਲੂ ਪਏ
ਚ ਦਿੰਦੇ ਆ।
ਉਹਦੇ। ਹੁਣ ਅਸੀਂ ਚੱਲੇ ਇੱਥੋਂ ਖਾ ਕੇ ਆਪਦਾ ਚਿਕਨ ਟਿੱਕਾ, ਚਿਕਨ ਟਿੱਕਾ ਨਹੀਂ, ਪਨੀਰ ਟਿੱਕਾ। ਪਹਿਲਾਂ ਮਲਾਈ ਖਾਣੀ ਕਿਹੜੀ ਗਈ ਸੀ ਕਿ ਦੀਪੂ ਨੇ ਖਾਧੀ ਬਿਰਿਆਨੀ। ਬਹੁਤ ਸਵਾਦ ਚੀਜ਼ਾਂ ਸੀਗੀਆਂ। ਠੀਕ ਆ, ਹੁਣ ਅਸੀਂ ਚੱਲੇ ਆ ਘਰੇ ਗਾਉਂ ਕੋ। ਮੋਗਾ ਸ਼ਹਿਰ ਘੁੰਮ ਲਿਆ ਅਸੀਂ ਸਾਰਾ। ਲਓ ਜੀ, ਆ ਜਾਓ, ਬੈਠਣ ਦੀ ਕਿਰਪਾਲਤਾ ਕੀਤੀ ਜਾਵੇ। ਆਹ ਲੈ ਮੁੰਡਿਆ ਬਹਿ ਗਿਆ,
ਸੇਕ ਜਿਹਾ ਵੱਧ।
ਘਰੋਂ ਆਇਆ ਵਾ।